ਯਾਰ, ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਦਿਓ।
ਸੋਹਣੇ ਸੈਂਡਲ ਪਾਏ।
ਅੱਜ ਮੰਮੀ ਠੀਕ ਨਹੀਂ, ਮੰਮੀ ਨੂੰ ਹੁਣ ਜ਼ੁਕਾਮ ਹੋ ਗਿਆ ਬਹੁਤ ਜ਼ਿਆਦਾ। ਕੱਲ੍ਹ ਦਾ ਹੀ ਹੋ ਗਿਆ ਵੈਸੇ, ਜਦੋਂ ਸੂਟ ਲੈਣ ਨਹੀਂ ਗਏ, ਰਸਤੇ ਦੇ ਵਿੱਚ ਹੀ ਮਤਲਬ ਏਸੀ ਜ਼ਿਆਦਾ ਤੇਜ਼ ਸੀ ਗੱਡੀ ਦਾ, ਤੇ ਫਿਰ ਮੰਮੀ ਦਾ ਮੋਬਾਈਲ ਕਰਾਤਾ ਠੀਕ। ਤੇ ਆਹ ਲਓ ਜੀ ਆਪਣੇ ਖੀਰੇ ਤੇ ਮੋਬਾਈਲ ਤੇ ਚੁਕੰਦਰ। ਇਹ ਬਗੜਾ ਬਗੜਾ ਹੈ ਮੇਰਾ, ਮੰਮੀ ਤੇ ਮੇਰਾ ਬਗੜਾ ਹੀ ਹੈ ਸੋਹਣਾ। ਮੰਮੀ ਖੁਸ਼ ਹੋ ਗਈ, ਮੰਮੀ ਦਾ ਮੋਬਾਈਲ ਬਣ ਗਿਆ। ਰਪਟਾਈਆਂ ਅਜੇ ਨਾ ਲਾਇਓ, ਥੋੜਾ ਟਾਈਮ ਰੁਕ ਕੇ ਲਾਇਓ ਚੰਗਾ। ਹਾਂ, ਕਿਉਂਕਿ ਬੈਟਰੀ ਫੁੱਲ ਗਈ ਸੀ, ਉਹ ਤੇ ਲੀਕ ਕਰ ਗਈ ਬੈਟਰੀ ਤੇ। ਮੈਂ ਕਿਹਾ ਤੁਹਾਨੂੰ ਦਸਤਾਰ ਬੰਨ੍ਹਦਿਆਂ ਦੀ ਵੀਡੀਓ ਮਾੜੀ ਜਿਹੀ ਵਿਖਾ ਦਈਏ। ਮੈਂ ਨਾ ਇਦਾਂ ਚੈੱਕ ਕਰਦਾ ਨਾ ਵੀ ਮਗਰਲਾ ਲੜ ਕਿੰਨਾ ਕੁ ਚੌੜਾ ਹੈ, ਐਂ ਕਰਕੇ ਨਾ। ਠੀਕ ਆ। ਹਾਂਜੀ ਮਿੱਤਰੋ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੈਂ ਚੱਲਿਆ ਸੀਗਾ ਸੰਦੀਪ ਨੂੰ ਲੈਣ ਵਾਸਤੇ, ਹਰਗੁਣ ਨੂੰ ਲੈਣ ਵਾਸਤੇ। ਤੇ ਮੰਮੀ ਜੀ ਵੀ ਤਿਆਰ ਹੋ ਗਏ, ਕਿਉਂਕਿ ਮੇਰੇ ਮਾਸੀ ਜੀ ਦੋਨੋਂ ਜਿਹੜੇ ਨੇ ਸੰਦੀਪ ਜੀ ਹੋਣਾਂ ਦਾ ਜਿੱਥੇ ਘਰ ਆ ਉੱਥੇ ਨੇੜੇ ਨੇੜੇ ਰਹਿੰਦੇ ਨੇ। ਤੇ ਇੱਕ ਮਤਲਬ ਮਾਸੀ ਜੀ ਮੇਰੇ ਰਹਿੰਦੇ ਨੇ ਸੁਲਤਾਨਵਿੰਡ ਰੋਡ ਤੇ, ਤੇ ਇੱਕ ਥੋੜ੍ਹਾ ਆਪਣਾ ਪਿੰਡ ਜਿਹੇ 'ਚ ਪੈ ਜਾਂਦਾ ਥੋੜ੍ਹਾ ਜਿਹਾ ਅੱਗੇ ਜਾ ਕੇ ਘਰ। ਤੇ ਹੁਣ ਮੰਮੀ ਸ਼ਾਇਦ ਪਤਾ ਨਹੀਂ ਕਿਹੜੀ ਮਾਸੀ ਕੋਲ ਜਾਂਦੇ ਆ ਪਹਿਲਾਂ, ਜਿਹੜੀ ਵੱਲ ਕਹਿਣਗੇ ਉੱਧਰ ਛੱਡ ਆਵਾਂਗੇ। ਮੰਮੀ ਵੀ ਨਾਲ ਚੱਲੇ ਨੇ ਤੇ ਮੰਮੀ ਵੀ ਰੈਡੀ ਹੋ ਗਏ ਨੇ। ਮੰਮੀ ਨੇ ਹੁਣੇ ਦੱਸਿਆ, ਕਹਿੰਦੇ ਵੀ ਮੈਂ ਰਾਤ ਰਹਿਣਾ ਆ। ਤੇ ਚਲੋ ਦੇਖਦੇ ਹਾਂ ਭਲਾ ਮੰਮੀ ਰੈਡੀ ਹੋ ਗਈ ਕਿ ਨਹੀਂ ਹੋ ਗਈ। ਵੈਸੇ ਤੇ ਮੈਂ ਦੇਖ ਲਿਆ ਮੰਮੀ ਰੈਡੀ ਹੋ ਗਏ ਨੇ, ਕੱਪੜੇ ਕੁੱਪੜੇ ਮਤਲਬ ਕਹਿੰਦਾ ਪੈਕ ਕਰ ਲਏ ਜਿਹੜੇ ਨਾਲ ਖੜਨੇ ਆ। ਸੋ ਚੱਲਦੇ ਹਾਂ। ਅੱਜ ਕੁਝ ਐਵੇਂ ਦੀ ਡਰੈਸ ਪਾਈ ਆ, ਇਹ ਸੰਦੀਪ ਨੇ ਲਿਆ ਕੇ ਦਿੱਤੀ ਸੀ ਬੜੇ ਪਿਆਰ ਨਾਲ, ਤੇ ਮੈਂ ਕਿਹਾ ਫਿਰ ਬੜੇ ਪਿਆਰ ਦੇ ਨਾਲ ਪਾਉਣੀ ਚਾਹੀਦੀ। ਮੈਂ ਕਿਹਾ ਚਲੋ ਯਾਰ ਪਾ ਲਈਏ, ਉਹ ਆਖੇ ਨਾ ਵੀ ਮੈਂ ਇੰਨੀ ਰੀਝ ਦੇ ਨਾਲ ਇਹ ਚੀਜ਼ ਲੈ ਕੇ ਦਿੱਤੀ, ਸ਼ਰਟ ਲੈ ਕੇ ਦਿੱਤੀ ਤੇ ਇਹ ਪਾਉਂਦੇ ਹੀ ਨਹੀਂ ਆ। ਤੇ ਮੈਂ ਕਿਹਾ ਚਲੋ ਅੱਜ ਇਹ ਪਾ ਲੈਂਦੇ ਹਾਂ। ਸੋ ਚੱਲਦੇ ਹਾਂ। ਪੈਂਟ ਵੀ ਵੈਸੇ ਮਤਲਬ ਇਹ ਸੰਦੀਪ ਨੇ ਹੀ, ਉਹਦੀ ਚੋਇਸ ਸੀਗਾ, ਪਰ ਇਹ ਉੱਧਰੋਂ ਮੰਮੀ ਹੋਣਾਂ ਨੇ ਗਿਫਟ ਕੀਤੀ ਸੀਗੀ। ਤੇ ਫਿਰ ਇੱਥੋਂ ਆਪਣਾ ਨਾਲ ਮੇਰੇ ਤਨੂ ਭਾਜੀ, ਫਿਰ ਇੱਥੋਂ ਕਾਹਨੂੰਵਾਨ ਰੋਡ ਤੋਂ ਲਈ ਸੀਗੀ ਆਪਾਂ। ਅੱਜ ਮੰਮੀ ਠੀਕ ਨਹੀਂ, ਮੰਮੀ ਨੂੰ ਹੁਣ ਜ਼ੁਕਾਮ ਹੋ ਗਿਆ ਬਹੁਤ ਜ਼ਿਆਦਾ। ਕੱਲ੍ਹ ਦਾ ਹੀ ਹੋ ਗਿਆ ਵੈਸੇ, ਜਦੋਂ ਸੂਟ ਲੈਣ ਨਹੀਂ ਗਏ, ਰਸਤੇ ਦੇ ਵਿੱਚ ਹੀ ਮਤਲਬ ਏਸੀ ਜ਼ਿਆਦਾ ਤੇਜ਼ ਸੀ ਗੱਡੀ ਦਾ, ਤੇ ਫਿਰ ਮੰਮੀ ਨੇ ਹਵਾ ਪਾਈ, ਜ਼ੁਕਾਮ ਹੋ ਗਿਆ। ਬਾਏ ਕਰਦੇ, ਬਾਏ ਬਾਏ। ਉਹ ਡੈਡੀ ਹੋਈ ਕੰਡੇ ਗਾੜੀਆਂ। ਚਲੋ ਠੀਕ ਆ, ਓਕੇ ਜੀ, ਬਾਏ ਬਾਏ ਡੈਡੀ, ਸਤਿ ਸ਼੍ਰੀ ਅਕਾਲ। ਚੰਗਾ ਜੀ ਮਹਾਰਾਜ, ਓਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖ ਲਾ ਮੱਖੀਆਂ ਨੇ ਬਹਿ ਬਹਿ ਕੇ ਨਾ ਉੱਥੇ ਕਿੱਦਾਂ ਗੰਦ ਪਾਤਾ ਯਾਰ, ਗੱਡੀ ਸਾਰੀ ਤੇ ਪਾਤਾ ਵਾ ਕਿਆ। ਚਲੋ ਕੋਈ ਗੱਲ ਨਹੀਂ। ਬੈਠੋ ਜਨਾਬ, ਬੈਠੋ ਜੀ ਸਾਹਿਬ ਜੀ। ਮੋਬਾਈਲ ਮੰਮੀ ਘਰੇ ਛੱਡ ਆਏ ਤੇ ਐਨਕ ਵੀ, ਤੇ ਉਹ ਡੈਡੀ ਲੈ ਕੇ ਆਉਂਦੇ ਹੁਣ। ਕਰੋ ਠਾਂ ਸ਼ੀਸ਼ਾ। ਸਭ ਡਰਦੇ। ਚਲੋ ਹੁਣ ਸ਼ੀਸ਼ਾ ਤਾਂ। ਚੰਗਾ ਡੈਡੀ ਜੀ, ਆਉਂਦੇ ਆਪਾਂ। ਓਕੇ। ਮਾਂ ਮੇਰੀ ਠੀਕ ਨਹੀਂ ਆ ਤੇ ਮਾਂ ਨੂੰ ਦਵਾਈ ਲੈ ਕੇ ਦੇਣੀ ਹੁਣ।
ਮੈਂ ਕਿਹਾ ਚੱਲ।
ਮਾਂ ਜੀ, ਮੈਡੀਕਲ ਸਟੋਰ ਨਹੀਂ ਆਉਣ ਡਿਆ ਕੋਈ ਵੀ।
ਭੈਣ ਨੂੰ ਮਿਲ ਕੇ ਠੀਕ ਹੋ ਜਾਂਦਾ।
ਹਾਂ, ਚਲੋ ਠੀਕ ਹੋ ਜੇ, ਹੋਰ ਕੀ ਚਾਹੀਦਾ ਹੈ।
ਮੈਂ ਚੱਲ ਮਨ ਜਾ ਹੋ ਜਾਊਗਾ।
ਇਹ ਤਾਂ ਗੱਲ ਹੈਗੀ।
ਅੱਜ ਨੂੰਹ ਰਾਣੀ ਨੇ ਆ ਜਾਣਾ ਤੇ ਅੱਜ ਮੈਂ ਚੱਲੀ ਆਂ।
ਹਾਂ, ਮੰਮੀ ਕਹਿੰਦੀ ਅੱਜ ਨੂੰਹ ਰਾਣੀ ਨੇ ਆ ਜਾਣਾ ਤੇ ਅੱਜ ਮੈਂ ਚੱਲੀ ਆਂ। ਹੈਂ? ਚਲੋ ਹੋ ਸਕਿਆ ਹਰਗੁਣ ਨੂੰ, ਜੇ ਮੇਰਾ ਟਾਈਮ ਲੱਗਾ ਫਿਰ ਤੈਨੂੰ ਮੈਂ ਮਿਲਾ ਦਾਂਗਾ।
ਅੱਛਾ।
ਜੇ ਤੇ ਮਤਲਬ ਟਾਈਮ ਲੱਗਾ, ਜੇ ਨਾ ਲੱਗਾ ਫਿਰ ਮੈਂ ਚੱਲ ਜਾਣਾ, ਜੇ ਹਨੇਰਾ ਹੋਵੇ ਮੈਂ ਚੱਲ ਜਾਣਾ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ।
ਠੀਕ ਹੈ। ਠੀਕ ਹੈ। ਹਾਂ। ਬਟਾਲੇ ਦੇ ਰੋਡ ਫਸਟ ਕਲਾਸ ਬਣਦੇ, ਹੋਰ ਗੱਲਾਂ ਦੀਆਂ ਗੱਲਾਂ ਆ ਕਿ ਨਹੀਂ? ਹਾਂ, A1 ਪੂਰੇ ਹੈ ਕਿ ਨਹੀਂ? ਬਹਿ ਜਾ ਬਹਿ ਜਾ ਕਰਾਤੀ ਕਿ ਨਹੀਂ ਰੋਡ ਦੀ ਵੀ? ਚਿੱਬ ਕੱਢੇ ਪਏ ਪੂਰੇ, ਲੁੱਕ ਪੈਣ ਡਈ। ਆਹ ਜਿਹੜੇ ਬਹੁਤੇ ਵੱਡੇ ਵੱਡੇ ਟੋਏ ਪਹਿਲਾਂ ਇਹ ਭਰਨ ਡੇ ਆ। ਮਾਸੀ ਜੀ ਹੋਣਾਂ ਦੇ ਘਰੇ ਜਾਣ ਡੇ ਤੇ ਗਲੀ ਚੈੱਕ ਕਰੋ ਤੁਸੀਂ ਮਾਸੀ ਹੋਣਾਂ ਦੀ, ਕਿਆ ਹੀ ਬਾਤ ਹੈ। ਇਦਾਂ ਦੀ ਸਾਡੀ ਹੁੰਦੀ, ਅਸੀਂ ਕਿਉਂ ਗੱਲਾਂ ਕਰਨੀਆਂ ਕਿ ਨਹੀਂ ਵੀ ਇਦਾਂ ਹੋਣੀ ਬਣੀ ਹੈ ਕਿ।
ਹੋਣੀ ਬਣੀ।
ਹਾਂ। ਮੈਂ ਮੰਮੀ ਨੂੰ ਕਹਿਣ ਡਿਆ ਆ, ਮੈਂ ਵੀ ਸਤਿ ਸ੍ਰੀ ਅਕਾਲ ਹੀ ਨਾ ਹੋ ਜੇ ਕਿਤੇ, ਬਿਨਾਂ ਦੱਸੇ ਜਾਣ ਡੇ, ਮਾਸੀ ਭਾਵੇਂ ਘਰੇ ਨਾ ਹੋਵੇ। ਇਦਾਂ ਹੀ ਹੁੰਦਾ ਹੁੰਦਾ ਵਾ, ਜਦੋਂ ਮਤਲਬ ਦੱਸ ਕੇ ਨਾ ਜਾਈਏ ਫਿਰ ਘਰੇ ਨਹੀਂ ਕੋਈ ਮਿਲਦਾ ਹੁੰਦਾ ਤੇ ਉਹ ਨਾ ਕਿਤੇ ਪੰਗਾ ਪੈ ਜੇ ਹੁਣ। ਯਾਰ ਦਵਾਈ ਮਾਤਾ ਨੂੰ ਲੈ ਕੇ ਦੇਣੀ, ਮੈਡੀਕਲ ਸਟੋਰ ਨਹੀਂ ਲੱਭਾ ਕੋਈ। ਉਦਾਂ ਹੈਗੀ ਆ ਇੱਕ ਖੁਰਾਕ ਅਜੇ ਪਈ, ਮੈਂ ਆਖਣ ਡਿਆ ਵੀ ਚੱਲ ਕੱਲ੍ਹ ਜੋਗੀ ਹੋ ਜੂਗੀ ਦਵਾਈ, ਜੇ ਨਾ ਮਿਲੀ ਤੇ ਫਿਰ ਆਪੇ ਗੋਪੀ ਲੈ ਦੂਗਾ ਮਾਸੀ ਦਾ ਮੁੰਡਾ ਦਵਾਈ। ਠੀਕ ਨੀ ਗੱਲ? ਉਹ ਮੇਰੇ ਮਾਸੀ ਦਾ ਘਰ ਸਾਹਮਣੇ, ਉਹ ਛੋਟਾ ਗੇਟ ਤੇ ਹੰਡਾ ਜਿਹੜਾ, ਉਹ ਮਾਸੀ ਜੀ ਦਾ ਘਰ ਹੈ। ਇੱਧਰਲਾ ਜਿਹੜਾ, ਇੱਧਰਲਾ ਛੋਟਾ। ਖਾਲੀ ਹੱਥ ਆ ਕੇ ਮੂੰਹ ਚੁੱਕ ਕੇ ਹੁਣ ਚੱਲੇ ਕੋਈ ਲੈਣ ਵਾਸਤੇ, ਫੇਰ ਬੂਹੇ ਗਾੜੀਓਂ ਮੁੜੇ, ਹਿਸਾਬ ਲਾ ਲਾ। ਬਹਿ ਜਾ ਹੁਣ, ਕੋਈ ਲੈ ਆਈਏ ਪਹਿਲਾਂ, ਕੋਈ ਨਹੀਂ।
ਪਹਿਲਾਂ ਚੇਤਾ ਸੀ ਤੇ ਬਾਅਦ ਚ
ਮੈਨੂੰ ਵੀ ਚੇਤਾ ਸੀਗਾ, ਮੈਨੂੰ ਵੀ ਚੇਤਾ ਸੀ, ਮੈਂ ਯਾਰ ਰਾਹ ਚ ਲੈ ਲਾਂਗੇ। ਆਹੋ। ਦਵਾਈ ਦਾ ਚੇਤਾ ਰਿਹਾ, ਉਹਦਾ ਚੇਤਾ ਹੀ ਨਹੀਂ। ਇਹੋ ਰੇਹੜੀ ਲੱਭੀ ਆਪਾਂ ਨੂੰ। ਅੱਛਾ, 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 ਆਹ ਵਾਲੀ, ਹਾਂ, ਆਹ ਠੀਕ ਆ। ਆਹ ਕਰ ਦਿਓ, 2 ਕਿਲੋ ਕਰ ਦਿਓ। ਮੰਮੀ ਜੀ ਨੂੰ ਉਤਾਰ ਦਿੱਤਾ ਹੈ ਮਾਸੀ ਜੀ ਦੇ ਘਰੇ ਤੇ ਹੁਣ ਮੈਂ ਚੱਲਿਆ ਵਾਂ ਵੱਡੀ ਦੀਦੀ ਵੱਲ, ਕਿਉਂਕਿ ਸੰਦੀਪ ਉੱਧਰ ਹੀ ਆ। ਇਹ ਮੇਰੇ ਹਿਸਾਬ ਨਾਲ ਡੈਡੀ ਜੀ ਵੀ ਉੱਧਰ ਹੀ, ਮੰਮੀ ਵੀ ਉੱਧਰ ਹੀ ਹੋਣੇ ਮੇਰੇ ਹਿਸਾਬ ਨਾਲ, ਕਿਉਂਕਿ ਤਨੂ ਭਾਈ ਤੇ ਲੁਧਿਆਣੇ ਗਏ, ਪਤਾ ਨਹੀਂ ਉਹ ਆ ਗਏ ਕਿ ਨਹੀਂ ਆ ਗਏ ਵਾਪਸ। ਜੇ ਤੇ ਆ ਗਏ ਹੋਣਗੇ ਤੇ ਫੇਰ ਤਾਂ ਬਹੁਤ ਵਧੀਆ ਗੱਲ ਆ। ਇੱਥੋਂ ਮੈਂ ਕਿਹਾ ਅੰਬ ਲੈ ਚੱਲਦੇ ਆਂ ਵੀ, ਤੇ ਆਹ ਵਧੀਆ ਵਾਲੇ ਲੈ ਲੈਨੇ ਆ। ਅੱਗੇ ਵੀ ਮਾਸੀ ਵੱਲ ਵੀ ਇਹਦੇ ਨਾਲ ਦੇ ਖੜੇ ਆ, ਇਹ ਸਹੀ ਆ ਸਗੋਂ। ਯਾਰ ਮਿੱਤਰਾ, ਪਹੁੰਚ ਗਏ ਆਪਾਂ ਤੇ ਤਨੂ ਭਾਜੀ ਹੋਣੀ ਵੀ ਆ ਗਏ ਨੇ ਲੁਧਿਆਣਿਓਂ।
ਤੁਹਾਡੀਆਂ ਪੌੜੀਆਂ ਚੜ੍ਹਦਾ ਜ਼ੋਰ ਹੋ ਜਾਂਦਾ ਬੰਦੇ ਦਾ ਕਿ ਨਹੀਂ ਜੀ? ਸਤਿ ਸ਼੍ਰੀ ਅਕਾਲ।
ਕੀ ਹਾਲ ਹੈ?
ਹੋਰ ਸੁਣਾਓ, ਠੀਕ ਠਾਕ?
ਵਧੀਆ।
ਹੋਰ?
ਆ ਕੀ ਆ?
ਇਹ ਅੰਬ, ਅੰਬੀਆਂ ਲਿਆਂਦੀਆਂ, ਰੁੱਖ ਤੋਂ ਚੜਿਆ ਸੀ ਮੈਂ ਤਾਂ ਤੋੜ ਕੇ ਲਿਆ।
ਨਹੀਂ, ਚਾਰ।
ਕੀ ਹਾਲ ਜੀ ਸਾਹਿਬ? ਨਹੀਂ ਨਹੀਂ ਨਹੀਂ, ਅੰਬ ਆ ਚਾਰ। ਚਾਚੀ ਆ ਬੜੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਹੋਰ ਫਿਰ ਐਂਜਲ ਕੀ? ਸਤਿ ਸ਼੍ਰੀ ਅਕਾਲ ਭਾਜੀ, ਕੀ ਕੀ ਹਾਲ ਜੀ? ਇਹ ਕਿਤੇ ਹਰਗੁੰਦੇ ਆ, ਹਰਗੁੰਦੇ। ਉਹ ਲੈ, ਉਹ ਮੇਰੇ ਹੀ, ਉਹ ਮੇਰੇ ਹੀ, ਉਹ ਮੇਰੇ ਹੀ, ਉਹ ਛੋਨੇ ਹੀ।
ਮੈਂ ਤੇ ਨਹੀਂ ਚੇਂਜ ਕਰਾ।
ਮੈਨੂੰ ਅੱਗੇ ਪਤਾ ਸੀ ਮੈਂ ਵੀ ਇਹਨੇ ਨਾ ਸਕੀਮ ਖੇਡੀ ਆ, ਮੈਨੂੰ ਪਹਿਲਾਂ ਪਤਾ ਸੀਗਾ ਕਿ ਮੈਂ ਤੈਨੂੰ ਸੱਚੀ ਗੱਲ ਦੱਸਾਂ, ਮੈਂ ਹੱਥ ਰੱਖਦਾ ਸਾਰੇ ਮੈਨੂੰ ਪਸੰਦ ਆ ਗਈ ਵੀ ਕੱਪੜਾ ਚੰਗਾ ਆ। ਪਾਓ ਪਾਓ ਪਾਓ, ਬਹੁਤ ਸੋਹਣੀ।
ਮੈਂ ਚੇਂਜ ਜੇ ਕਰਾਉਣੀ ਹੈ ਕਰਾ, ਕਲਰ ਵੀ ਮੈਂ ਵੱਖਰਾ ਹੀ ਲਿਆਂਦਾ ਪੈਂਟ ਦਾ।
ਹਾਂਜੀ।
ਪੈਂਟ ਵੀ ਮੈਨੂੰ ਵੱਖਰਾ।
ਨਹੀਂ, ਪੈਂਟ ਤੇ ਇਹਨਾਂ ਨੂੰ ਪੈਂਟ ਤੇ ਪਸੰਦ ਆ ਹੀ ਜਾਂਦੀ ਆ, ਜੇ ਜ਼ਿਆਦਾ ਗੱਲ ਹੁੰਦੀ ਕਮੀਜ਼ ਦੀ, ਕੱਪੜਾ ਵਧੀਆ ਸਹੀ ਆ। ਬਸ ਇਦਾਂ ਦੀ ਮੈਨੂੰ ਦੀਨ ਨੇ ਦਿੱਤੀ ਸੀ ਪਹਿਲਾਂ ਕਮੀਜ਼।
ਨਹੀਂ ਪਸੰਦ ਕੀਤੀ ਯਾਰ।
ਬਸ ਸਹੀ ਆ।
ਆਪ ਪਾ ਕੇ ਵੇਖ ਲੈਣੀ ਸੀ ਤੂੰ।
ਟਾਂਡੇ ਮਿੰਡੇ।
ਪਾ ਕੇ ਵੇਖ ਲਿਓ ਨਾ, ਮੈਂ ਜੇ ਚੇਂਜ ਕਰਾਉਣੀ ਹੈ ਸਾਈਜ਼ ਤੇ ਆ ਨਾ ਪੈਂਟ ਤੇ ਆਈ 34 ਕਮਰ ਹੀ ਆਉਂਦੀ ਤੁਹਾਨੂੰ?
ਹੈ?
34 ਕਮਰ ਆਉਂਦੀ।
ਹਾਂ। ਆ ਕੌਣ ਹੈ ਹਰਗੁਣ? ਆ ਕੌਣ ਹੈ? ਇਹ ਕੌਣ ਹੈ? ਕੀ ਨਾਂ ਆ? ਬੋਲ ਕੇ ਦੱਸੋ ਕੀ ਨਾਂ ਇਹਦਾ? ਸ਼ਰਾਜ। ਕੌਣ? ਸ਼ਰਾਜ।
ਸਵੇਰੇ 8:30 ਉੱਠੀ, ਮੈਂ ਵੀ ਨਾ ਉੱਠ ਗਈ। ਨਾਲ ਹੀ ਨਾ ਉਹਦੀ ਇਹ ਵਾਲੀ ਬਾਂਹ ਦੇ ਬਾਹਰ ਸੀਗੀ, ਉਹਦੀ ਆਹ ਚੀਜ਼ ਫੜ ਕੇ ਕਹਿੰਦੀ, ਸ਼ਾਜ ਭਾ ਉੱਠ।
ਓ।
ਨਾ ਰਾਤੀ ਅਸੀਂ ਖੇਡੇ ਨਹੀਂ ਇੱਥੇ ਨਾ ਬਿਸਤਰੇ ਲਾ ਕੇ ਅਸੀਂ ਦੋਨੇ ਜੰਪਿੰਗ ਕਰਨ ਦੇ।
ਨਾਨੀ ਨੂੰ ਮਿਲੀ ਕਿ ਨਹੀਂ? ਨਾਨੀ ਆਪਣੀ ਨੂੰ ਪੀਲਾ ਪੀਲਾ ਪੀਲਾ।
ਮਿਲੀ। ਨਾਨੂ।
ਆ ਕਰਨ ਦੇ ਜੀ।
ਹੈਂ ਦੀਪ?
ਉਹ ਪਤਾ ਨਹੀਂ ਕਿੱਧਰ ਨੂੰ ਗਏ। ਇੱਧਰ ਆ ਗਏ ਨਿਊਡਲ।
ਇਹ ਕੀ ਆ?
ਆ ਲਿਆਂਦਾ ਜੀ ਸੰਦੀਪ ਨੇ ਟਿਫਨ। ਇਹ ਕੀ? ਅੱਛਾ ਅੱਛਾ, ਉਹ ਤਾਂ ਗੱਡੀ ਦੇ ਮਗਰ ਜਾਂ ਫਰੰਟ ਤੇ ਲਾਉਣਾ ਜੇ।
ਰੱਖਣ ਵਾਲਾ ਵਿੱਚ ਹਾਂ।
ਸਹੀ ਹੈ।
ਦੋ ਲੈ ਆਈ, ਇੱਕ ਹਰਗੁਣ ਦੇ ਖੇਡਣ ਨੂੰ।
ਹੈਂ?
ਹਰਗੁਣ ਨੇ ਪੈਂਦੀ ਸੱਟੇ ਧੌਣ ਕੱਢ ਦੇਣੀ ਬਾਹਰ ਦੀ, ਧੌਣ ਕੱਢ ਦੇਣੀ ਬਾਹਰ।
ਦੇ ਖੇਡਣ ਨੂੰ ਲੈ।
ਆਪੇ ਹਿਲਦੇ ਰਹਿੰਦੇ ਹਨਾ ਧੌਣ ਦੀ ਇਹਨਾਂ ਦੀ। ਵਧੀਆ ਵਧੀਆ ਸੋਹਣੇ ਹਨਾ।
ਹਰਗੁਣ ਭਾਵੇਂ ਕਹੇ ਲਓ ਦੁੱਧ ਪੀ ਲਓ।
ਬਣਾ ਵਿਆਹ ਹੀ ਲੈ ਆਈ। ਪਰਫਿਊਮ ਦੀ ਫ੍ਰੈਗਰੈਂਸ ਵੇਖੀ, ਸਹੀ ਹੈ। ਹਾਂ।
ਆ ਜਿਹੜੇ ਕੀ ਇੱਕ ਨਾ ਇੱਕ ਫ੍ਰੀ ਹੈ ਕਿ ਦੋਨੋਂ ਹੀ ਆ?
300।
300 ਦਾ?
ਸੋਹਣਾ ਹੈ। 100 ਦੇ ਤਿੰਨ।
ਇਹ 100 ਦੇ ਤਿੰਨ, ਚਲ ਸਹੀ ਹੈ।
ਇਹ ਕੀ
200 ਦਾ ਤਾਂ ਠੀਕ ਆ।
ਗੋਪੀ ਨੂੰ ਨਾ ਦੱਸੀ, ਗੋਪੀ ਨੂੰ ਨਾ। ਆਪਣਾ ਸਾਡਾ ਮੈਂ ਹੱਸਣ ਡਿਆ, ਹੱਸਣ ਡਿਆ ਨੂੰ ਮਖੌਲ ਕਰਨ ਡਿਆ ਵਾਂ ਮੈਂ, ਉਹਨਾਂ ਨੂੰ ਦੱਸੀ।
ਕੀ ਆ ਲੂਣ ਦਾ?
ਕੱਢ ਦਾਂਗੇ ਤੇ ਇਸ ਤਰ੍ਹਾਂ ਦਾ ਕੁਛ।
ਇਹ 'ਚ ਚਾਰ ਚੀਜ਼ਾਂ।
ਦਿਖਾਈ ਤੈਨੂੰ।
ਅੱਛਾ, ਸਹੀ ਹੈ।
ਉਹ ਟੋਮੀ ਨੂੰ।
ਆ ਸੇਕ ਬਹੁਤ ਆ ਗਿਆ ਜੀ।
ਇਹਨੂੰ ਜਿਹੜਾ ਖੁੱਲਾ ਵਾ ਤੇ ਉਹ ਨਹੀਂ ਵੇਖ ਸਕਦੇ।
ਆ ਨਹੀਂ, ਪਹਿਲੀ ਵਾਰੀ ਵਰਤਣਾ ਹੋਣਾ ਯਾਰ। ਨਹੀਂ ਨਾ ਲਿਆਂਦਾ ਕਿੱਥੇ ਆ?
ਲਿਆਂਦਾ।
ਆ ਜੀ ਡੱਬੀ ਜੀ ਹੁਣੇ ਲੈ ਕੇ ਆਈ ਆ, ਜਿਹੜਾ ਕੁੱਜਾ ਜਿਹਾ।
ਇਹ ਵਿੱਚ ਭਰ ਲੈਣਾ ਨਾ ਵਾ।
ਹਾਂ, ਮੁੜ ਕੇ ਬਸ ਇਹਨੂੰ ਦੱਬਣਾ ਹੀ ਆ।
ਐ ਕਰਨਾ ਉੱਤੇ ਸਾਬਣ ਨਾਲ।
ਨਹੀਂ, ਚੀਜ਼ ਤੇ ਵਧੀਆ ਵਾ।
ਕਿਉਂ ਮੇਰੇ ਪੁੱਤ ਦੀ ਟੌਰ ਚੈੱਕ ਕਰੋ। ਆਜੋ ਆਜੋ ਹਰਗੁਣ, ਬਾਏ, ਮੈਂ ਚੱਲਿਆ ਫਿਰ, ਬਾਏ। ਮੰਮਾ ਆਈ ਆਈ ਮੰਮਾ।
ਨਿਊ ਨਿਊ।
ਧਿਆਨ ਨਾਲ ਡਿੱਗਣਾ ਪਏ। ਓਕੇ ਜੀ, ਹੁਣ ਆਪਾਂ ਚੱਲੇ ਆਂ ਘਰੇ। ਚਲੋ ਠੀਕ ਹੈ ਸਾਹਿਬ ਜੀ, ਓਕੇ, ਸਤਿ ਸ਼੍ਰੀ ਅਕਾਲ।
ਸਮਾਨ ਜਾਂ ਇਹਨਾਂ ਸਮਾਨ।
ਓਕੇ ਜੀ ਭਾਜੀ, ਠੀਕ ਆ ਜੀ। ਇਦਾਂ ਹੱਥ ਸੁੱਟੀ ਦਾ, ਹਾਂ ਇਦਾਂ। ਚਲੋ ਬੱਛੀ ਪਾ ਦਿਓ ਇੱਕ, ਬੱਛੀ ਪਾ ਦਿਓ। ਧਿਆਨ ਨਾਲ ਡਿੱਗਣਾ ਪਏ। ਚੱਲ ਓਕੇ ਭਾਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ।
ਇੱਧਰ ਨੂੰ ਆਉਂਦੀ
ਪਹੁੰਚ ਕੇ ਨਾ ਫੋਨ ਕਰ ਦੇ।
ਓ ਓ ਚਾ ਬਾਏ ਕਰ ਦੋ, ਕਮਾ ਦਾਦਾ ਚੱਲੀ, ਦਾਦਾ ਕਮਾ ਦਾਦਾ ਚੱਲੀ, ਬਾਏ ਕਰ ਦੋ ਨਾ, ਬਾਏ ਕਰ ਦੋ, ਬਾਏ ਕਰ ਦੋ। ਮੰਮਾ, ਮੰਮਾ ਨੇ ਕਹਾ ਮੰਮਾ ਬਾਏ। ਮੰਮੀ ਰਹੇ ਨਹੀਂ ਮਾਸੀ ਹੋਣਾ ਵੱਲ, ਮੰਮੀ ਦੇ ਕਿਉਂਕਿ ਠੀਕ ਨਹੀਂ। ਮੰਮੀ ਕਹਿੰਦੀ ਮੈਂ ਦੀਪੂ ਮੇਰੀ ਸਿਹਤ ਠੀਕ ਨਹੀਂ, ਮੈਨੂੰ ਨਾਲ ਹੀ ਲੈ ਜੀ। ਮੰਮੀ ਨਾਲ ਹੀ ਆ ਗਏ, ਆਏ ਬੜੇ ਚਾਅ ਦੇ ਨਾਲ, ਮਿੰਟੋ ਮਿੰਟ ਹੀ ਦੱਸ ਕਹਿੰਦੇ ਹੁਣ ਮੈਂ ਨਹੀਂ ਰਹਿਣਾ, ਮੈਨੂੰ ਲੈ ਜਾ। ਹੈ ਮੰਮੀ?
ਮੰਦਾ ਜਿਹਾ ਹਾਲ।
ਅੱਛਾ ਅੱਛਾ, ਹੁਣ ਜਾ ਰਹੇ ਆਪਾਂ ਘਰੇ।
ਆਵਾਜ਼ ਦੇ ਕਿ ਦਾਦਾ ਖੋਲਦਾ। ਸੋਹਣੇ ਸੈਂਡਲ ਪਾਏ। ਸਤਿ ਸ਼੍ਰੀ ਅਕਾਲ। ਮੇਰਾ ਫੋਨ। ਆਹੋ। ਹਰਗੁਣ ਕਿੱਥੇ ਗਈ ਸੀ?
ਹਰਗੁਣ ਕਿੱਥੋਂ ਆਈ? ਤੁਰ ਕੇ ਦੱਸ ਭਲਾ। ਸੋਹਣੇ, ਉਹ ਬੜੇ ਸੋਹਣੇ ਹੋਏ ਕਾਕੇ ਦੇ। ਕਾਕਾ ਸੋਹਣਾ ਬਣਿਆ। ਉਹ ਕਿੰਨੇ ਸੋਹਣੇ ਸੈਂਡਲ, ਸੂਟ ਵੀ ਸੋਹਣਾ ਪਾਇਆ।
ਲੈ ਲੈ ਲੈ। ਮੰਮੀ ਕਹਿੰਦੇ ਮੈਂ ਰਹਿਣਾ, ਮੁੜ ਕੇ ਰਹੇ ਨਹੀਂ। ਮੰਮੀ ਨੂੰ ਜ਼ੁਕਾਮ ਦਾ ਬਹੁਤ ਬੁਰਾ ਹਾਲ ਆ। ਦਵਾਈ ਉਦਾਂ ਲੈ ਲਈ ਮੰਮੀ ਨੇ, ਪਰ ਫਰਕ ਨਹੀਂ ਅਜੇ ਪਿਆ ਹੋਇਆ। ਤੁਹਾਨੂੰ ਪਤਾ ਜ਼ੁਕਾਮ ਜ਼ੋਰ ਪਾ ਕੇ ਹਟਦਾ ਹੈ।
ਆਹੋ, ਹੁਣ ਥੋੜ੍ਹੇ ਦਿਨਾਂ ਮੁਸ਼ਕਲ।
ਲੱਗ ਗਈ ਕਿ ਨਹੀਂ ਰੌਣਕ?
ਕਾਕਾ ਕਿੱਥੇ ਆਇਆ ਸੀ? ਵਾਂਢੇ ਗਿਆ ਸੀ ਕਾਕਾ? ਕਿੱਥੇ ਗਿਆ ਸੀ? ਪਾਪਾ। ਪਾਪਾ ਨੂੰ? ਨਹੀਂ, ਮਾਮੇ ਪਿੰਡ ਗਿਆ, ਮਾਮੇ ਪਿੰਡ। ਕਿੱਥੇ ਗਿਆ ਸੀ?
ਅੱਜ ਬਣੀ ਚਣਿਆਂ ਦੀ ਸਬਜ਼ੀ ਤੇ ਹੁਣ ਲੱਗੇ ਰੋਟੀ ਖਾਣ ਆਪਾਂ। ਬਾਰਿਸ਼ ਆਈ, ਮੀਂਹ ਆਇਆ ਤੇ ਕਮਰਿਆਂ 'ਚ ਪਾਣੀ ਵੜ ਗਿਆ। ਅੱਛਾ।
ਮੰਮੀ ਕਹਿਣ ਡੇ ਵੀ ਦੀਪ ਸਰਦਾਰ ਨੇ ਘਰ ਦੇ ਵਿੱਚ ਨਾ ਪਾਣੀ ਵੜ ਗਿਆ। ਚਲੋ ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰੇ, ਹੋ ਜਾਊਗਾ ਠੀਕ। ਇਹ ਆ ਵੀ ਉਹਨਾਂ ਦਾ ਵਿਹੜਾ ਬੜਾ ਖੁੱਲ੍ਹਾ ਵਾ, ਘਰ ਖੁੱਲ੍ਹਾ ਆ ਕਿ ਮੈਂ ਗਿਆ ਆ। ਕੀ ਹੁੰਦਾ ਆ?
ਉਹੀ ਤੇਰੀ ਆਪੇ।
ਪਿਛਲੇ ਜਨਮ 'ਚ ਨਾ ਤੁਸੀਂ ਤੂੰਬੀ ਵਜਾਉਂਦੇ ਰਹੇ ਕਦੇ। ਉਹ ਨਹੀਂ ਨਹੀਂ, ਉਹ ਕੀ ਪਤਾ ਤੁਸੀਂ ਖੱਬੇ ਹੋ ਜਾਂ ਕਿੱਦਾਂ, ਸੱਜੇ ਜਾਂ ਖੱਬੇ ਜੋ ਵੀ ਆ, ਜਾਂ ਦੂਜੇ ਹੱਥ ਨਾਲ ਵਜਾਉਂਦੇ ਰਹੇ ਤੁਸੀਂ ਉਦੋਂ, ਮਤਲਬ ਤੁਹਾਡਾ ਸ਼ਾਗਿਰਦ, ਉਹ ਮਤਲਬ ਸ਼ਾਗਿਰਦ ਕਹਿਣ ਡਿਆ ਵਾਂ, ਤੁਹਾਡਾ ਗੁਰੂ ਜਿਹੜਾ ਨਹੀਂ ਆ, ਉਹ ਉਲਟੇ ਬੰਨੇ ਵਜਾਉਂਦਾ ਹੋਣਾ ਨਾ। ਇਹ ਕੀਤਾ ਈ? ਟੇਪ ਲਾਤੀ ਉਤੋਂ। ਚੱਲ ਆ, ਮੈਂ ਚੱਲਿਆ ਦਾਦੀ ਕੋਲ, ਬਾਏ। ਜਾਵਾਂ ਫਿਰ ਮੈਂ, ਬਾਏ। ਹੋਰ ਲੈ ਦੇ ਦੇ, ਕੈਟਲ ਫੜਾ ਦੇ। ਬਸ ਹੁਣ ਲੈ ਆਈਂ ਗਲਾਸ ਤੇ ਗੜਵੀ। ਹਰਗੁਣ ਕਿੱਥੇ ਆ? ਹਰਗੁਣ ਕਿੱਥੇ ਆ?
ਤੇ ਗੁਰਬਾਜ ਤੇ ਉਹ ਦੂਜਾ ਰਾਜ।
ਸ਼ਰਾਜ। ਉਹਨੂੰ ਮੋਟਾ ਬਣਾਤਾ ਈ।
ਰਾਜ ਆ ਗੁਰਬਾਜ। ਨਹੀਂ, ਆ ਹਰਫਤਿਹ, ਆ ਹਰਗੁਣ, ਆ ਗੁਰਬਾਜ।
ਆ ਸ਼ਰਾਜ।
ਰਾਜ ਤੇ ਆ ਗੁਰਬਾਜ।
ਹਾਂ।
ਤੇ
ਮੈਂ ਕਿਹਾ ਮੰਮੀ ਨੂੰ ਬਨਸਕਾ ਰਹਿੰਦੀ ਹੈ ਵੀ, ਕਿਉਂਕਿ ਇਹ ਜਿਹਨੂੰ ਕੋਲਡ ਹੋਇਆ ਉਹਨੇ, ਉਹਦੇ ਵਾਸਤੇ ਬਹੁਤ ਵਧੀਆ ਹੁੰਦਾ ਬਨਸਕਾ, ਤੇ ਇਹ ਮੰਮੀ ਪੀਣਗੇ ਵੀ। ਲੈ ਵੀ ਤਿਆਰ ਹੋ ਗਿਆ ਬਨਸਕਾ, ਕੁਝ ਐਵੇਂ ਦਾ ਕਲਰ ਹੁੰਦਾ ਇਹਦਾ। ਸੰਦੀਪ ਕਹਿੰਦੀ ਆ ਵੀ ਚਾਹ ਪੀਣੀ, ਮੈਂ ਕਿਹਾ ਚਲੋ ਚਾਹ ਬਣਾ ਦਿੰਦੇ ਆ ਮੇਰੇ ਵੀਰਿਓ। ਮੈਂ ਤਾਂ ਸਿੱਧਾ ਐਵੇਂ ਕਰਕੇ ਪਾਣੀ ਭਰਦਾ ਨਾ, ਐਵੇਂ ਕਰਕੇ ਨਾ, ਐਵੇਂ ਬਸ। ਹੁਣ ਬੜਾ ਵਾ ਕਿ ਪਾਣੀ। ਲੈ ਵੀ ਮਿੱਤਰਾ, ਚਾਹ ਵੀ ਬਣ ਗਈ ਆ। ਇਹ ਹੈ ਕਿ ਨਹੀਂ ਟੌਰ, ਇਹ ਮੌਜ ਹੈ ਕਿ। ਜਿਹੜਾ ਸਮਾਨ ਸੰਦੀਪ ਲੈ ਕੇ ਆਈ, ਉਹ ਕੱਲ੍ਹ ਨੂੰ ਵਿਖਾਵਾਂਗੇ ਦੂਸਰੇ ਵਲੌਗ ਦੇ ਵਿੱਚ। ਮੰਮੀ ਡੈਡੀ ਹੁਣਾਂ ਨੂੰ ਦਿਖਾਉਣਾ ਆ। ਜਿਹੜਾ ਸੂਟ ਲਿਆਂਦਾ, ਉਹ ਵੀ ਮੰਮੀ ਹੁਣਾਂ ਨੂੰ ਕੱਲ੍ਹ ਦਿਖਾਵਾਂਗੇ, ਕਿਉਂਕਿ ਅੱਜ ਮੰਮੀ ਨੂੰ ਬਹੁਤ ਜ਼ਿਆਦਾ ਕੋਲਡ ਹੋਇਆ ਸੀਗਾ, ਫਿਰ ਦਿਖਾਇਆ ਨਹੀਂ। ਮੰਮੀ ਆਪਣਾ ਰੈਸਟ ਕਰਨ ਡੇ ਹੁਣ, ਉਹ ਵੀ ਨਹੀਂ ਸਗੋਂ ਸੁੱਤੇ ਨਹੀਂ, ਏਸੀ ਗਾੜੀ ਦੂਸਰੇ ਕਮਰੇ ਸੁੱਤੇ। ਸੋ ਚਲੋ ਠੀਕ ਹੈ ਜੀ, ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।